ਮੇਰਾ ਨਾਮ Raj Kaler ਹੈ ਜੀ, ਪਿੰਡ ਹਰਦੋ ਸ਼ੇਖ।
ਅੱਜ ਆਹ ਜਿਹੜਾ ਤੁਸੀਂ ਰੋਡ ਬੰਦ ਕਰ ਰਹੇ ਆ, ਇਹ ਕੀ ਕਾਰਨ ਕੀ ਆ?
ਇਹਦਾ ਕਾਰਨ ਸਰ ਇਹ ਹੈਗਾ ਕਿ ਸਾਡਾ ਜਿਹੜਾ ਮੇਨ ਲਾਗੇ ਤਿੰਨ ਚਾਰ ਪਿੰਡ ਲੱਗਦੇ ਹੈਗੇ ਇਧਰੋਂ, ਰਾਮਪੁਰ ਆ, ਸ਼ੇਖਾਂ ਆ, ਸਰੀ ਆ, ਪੰਡਾਲਾ ਆ, ਸੰਘੇ ਆ, ਔਰ ਇਹਨਾਂ ਸਾਰੇ ਪਿੰਡਾਂ ਦਾ ਇੱਕੋ ਇੱਕ ਰੋਡ ਹੈ ਜਿਹੜਾ ਇੱਥੋਂ ਨੂਰਮਹਿਲ ਨੂੰ ਜਾਂਦਾ ਜਾਂ ਨਕੋਦਰ ਨੂੰ ਜਾਂਦਾ ਆ।
ਕਿਹੜੀ ਲੋਕੇਸ਼ਨ ਹੈ ਇਹ?
ਲੋਕੇਸ਼ਨ ਹੈਗੀ ਆ ਉਪਲਾਂ ਦਾ ਅੱਡਾ ਬੋਲਦੇ ਆ ਇਹ, ਬੱਸ ਸਟੈਂਡ ਉਪਲਾਂ ਦਾ, ਔਰ ਮੇਨ ਨੂਰਮਹਿਲ ਤੋਂ ਦਿਵਿਆ ਜੋਤੀ ਆਸ਼ਰਮ ਤੋਂ ਅੱਗੇ ਆ ਕੇ ਇਹ ਰੋਡ ਪੈਂਦਾ ਆ। ਔਰ ਇੱਥੋਂ ਇਹ ਬ੍ਰਿਜ ਬਣ ਰਿਹਾ ਹੈ, ਕਾਫੀ ਸਾਲ ਹੋ ਗਏ ਇਹਨੂੰ ਕੰਮ ਚੱਲਦੇ ਨੂੰ, ਔਰ ਇਹਨਾਂ ਦੇ ਕੰਮ ਦੇ ਕਰਕੇ ਹੀ ਸਾਡਾ ਜਿਹੜਾ ਇਹ ਰੋਡ ਹੈ ਸਾਰਾ ਇਧਰੋਂ ਖਰਾਬ ਕੀਤਾ ਪਿਆ ਆ। ਇਹਨਾਂ ਨੇ ਥੋੜਾ ਟਾਈਮ ਪਹਿਲਾਂ ਸਰਦਾਰ ਜੀ ਉਹਨਾਂ ਨੇ ਗੱਲ ਕੀਤੀ ਸੀਗੀ ਵੀ ਇਹ ਮਹੀਨੇ ਦੇ ਵਿੱਚ ਸਾਨੂੰ ਆਪਣਾ ਜਿਹੜਾ ਰੋਡ ਆ, ਲਿੰਕ ਰੋਡ ਬਣਾ ਕੇ ਦੇਣਗੇ, ਵੱਟੇ ਪਾ ਕੇ ਦੇਣਗੇ, ਲੇਕਿਨ ਉਹ ਉਸੇ ਦਾ ਉਸੇ ਤਰ੍ਹਾਂ ਹੀ ਪਿਆ ਆ। ਜਦੋਂ ਵੀ ਗੱਡੀਆਂ ਆਉਂਦੀਆਂ ਆ, ਲੰਘਦੀਆਂ ਆ, ਨੁਕਸਾਨ ਹੁੰਦਾ ਕਾਫੀ। ਕਈ ਵਾਰੀ ਸਕੂਲ ਬੱਸਸ ਆਉਂਦੀਆਂ ਆ ਜਾਂ ਟੈਂਪੂ ਆਉਂਦੇ ਆ ਜਾਂ ਕਾਰਾਂ ਆਉਂਦੀਆਂ ਆ, ਔਰ ਜਿੰਨਾ ਇਹ ਰੋਡ ਖਰਾਬ ਹੈਗਾ ਆ, ਮਾੜਾ ਆ, ਗੱਡੀ ਪਲਟ ਵੀ ਸਕਦੀ, ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ।
ਹੁਣ ਦਿੱਕਤਾਂ ਹੋਰ ਕੀ ਆ ਰਹੀਆਂ ਤੁਹਾਨੂੰ ਇੱਥੇ?
ਦਿੱਕਤਾਂ ਇਹੀ ਆ ਰਹੀਆਂ ਸਰ, ਜਦੋਂ ਬੱਚਿਆਂ ਦੀਆਂ ਕੋਈ ਬੱਸ ਆਉਂਦੀ ਹੈ ਸਕੂਲ ਵਾਲੀ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ। ਜਦੋਂ ਹੁਣ ਬਾਰਿਸ਼ ਹੋ ਰਹੀ ਹੈ, ਜਿੱਦਾਂ ਹੁਣ ਬਾਰਿਸ਼ ਦਾ ਮੌਸਮ ਚੱਲਦਾ ਪਿਆ ਆ, ਇਹ ਸਾਰਾ ਹੁਣ ਸੀਜ਼ਨ ਹੀ ਬਾਰਿਸ਼ ਦਾ ਹੈਗਾ ਆ, ਮੀਨਸ ਇਹ ਰੋਡ ਬਿਲਕੁਲ ਕਲੋਜ਼ ਹੋ ਜਾਣਾ, ਇੱਥੋਂ ਲਾਂਘਾ ਹੀ ਬੰਦ ਹੋ ਜਾਣਾ ਆ। ਔਰ ਇਹੀ ਮੇਨ ਲਾਂਘਾ ਹੈਗਾ ਆ ਸਿਟੀ ਵਿੱਚ ਜਾਣ ਦਾ ਜਾਂ ਨਕੋਦਰ ਜਾਣ ਦਾ ਜਾਂ ਨੂਰਮਹਿਲ ਵੱਲ ਜਾਣ ਦਾ। ਸਕੂਲ ਵੀ ਇੱਧਰ ਕਾਫੀ ਪੈਂਦੇ ਆ, ਡਿਪਸ ਸਕੂਲ ਪੈਂਦਾ ਆ, ਆਰੀਆ ਕਾਲਜ ਪੈਂਦਾ ਆ, ਔਰ ਇਹ ਮੇਨ ਇਹੀ ਰੋਡ ਹੈਗਾ ਆ।
ਇਹਨਾਂ ਦਾ ਠੇਕੇਦਾਰੀ ਸਿਸਟਮ ਆ, ਤੁਹਾਡੀ ਕਿਸੇ ਠੇਕੇਦਾਰ ਨਾਲ ਗੱਲ ਨਹੀਂ ਹੋਈ?
ਸਾਡੇ ਸਰਦਾਰ ਜੀ ਦੱਸਦੇ, ਕਹਿੰਦੇ ਇੱਕ ਮਹੀਨਾ ਪਹਿਲਾਂ ਇਹਨਾਂ ਨੇ ਗੱਲ ਕੀਤੀ ਸੀ ਉਹਨਾਂ ਨਾਲ, ਉਹਨਾਂ ਨੇ ਟਾਈਮ ਦਿੱਤਾ ਸੀ ਇੱਕ ਮਹੀਨੇ ਦਾ ਵੀ ਤੁਹਾਨੂੰ ਜਿਹੜਾ ਪਿੰਡ ਦਾ ਰੋਡ ਆ ਉਹ ਕਲੀਅਰ ਕਰਕੇ ਦੇਵਾਂਗੇ, ਪਰ ਲੇਕਿਨ ਉਹ ਹਾਲੇ ਤੱਕ ਕੁਝ ਕਲੀਅਰ ਨਹੀਂ ਹੋਇਆ ਹੈਗਾ।
ਹੁਣ ਇਹਦੀ ਲੇਬਰ ਤਾਂ ਇੱਥੇ ਆਈ ਬੈਠੀ ਹੈ ਤੇ ਠੇਕੇਦਾਰ ਕਿੱਥੇ ਆ?
ਲੇਬਰ ਆਈ ਨਹੀਂ ਬੈਠੀ ਹੈਗੀ, ਲੇਬਰ ਇਹ ਸਾਡੇ ਸਾਰੇ ਪਿੰਡਾਂ ਦੇ, ਤਿੰਨ ਚਾਰ ਪਿੰਡਾਂ ਦੇ ਲੋਕੀ ਇਕੱਠੇ ਹੋਏ ਹੋਏ ਨੇ। ਇਹਨਾਂ ਨੇ ਇਹਨਾਂ ਦੀਆਂ ਜਿਹੜੀਆਂ ਗੱਡੀਆਂ ਇੱਥੇ ਰੋਕ ਕੇ ਤਾਂ ਇਹ ਲੇਬਰ ਇੱਥੇ ਤਾਂ ਰੁਕੀ ਹੋਈ ਆ, ਅਦਰਵਾਈਜ਼ ਇੱਥੋਂ ਇਹ ਜਾ ਰਿਹਾ ਸੀ, ਲੰਘ ਰਿਹਾ ਸੀ ਤੇ ਕੰਮ ਨਾਲ ਚੱਲ ਰਿਹਾ ਸੀਗਾ।
ਠੀਕ ਹੈ, ਕੰਮ ਚੱਲ ਰਿਹਾ ਸੀ ਇਹਨਾਂ ਦਾ।
ਇਹ ਕੰਮ ਹੁਣ ਇਹਨਾਂ ਸਾਡੇ ਜਿਹੜੇ ਭਰਾ ਸਾਰੇ ਇਕੱਠੇ ਹੋਏ ਆ, ਇਹਨਾਂ ਨੇ ਹੀ ਬੰਦ ਕਰਵਾਇਆ, ਇਹਨਾਂ ਨੇ ਗੱਡੀਆਂ ਖੜੀਆਂ ਕਰਾਈਆਂ, ਲੇਕਿਨ ਇਹਦਾ ਠੇਕੇਦਾਰ ਹਾਲੇ ਤੱਕ ਇੱਥੇ ਕੋਈ ਨਹੀਂ ਆਇਆ।
ਮਤਲਬ ਹੁਣ ਪਹਿਲ ਦੇ ਆਧਾਰ ਤੇ ਕੋਸ਼ਿਸ਼ ਕਰੋਗੇ ਕਿ ਇਹ ਸਭ ਤੋਂ ਪਹਿਲਾਂ ਇਹ ਰੋਡ ਬਣੇ?
ਹਾਂ, ਕੋਸ਼ਿਸ਼ ਤਾਂ ਇਹੀ ਹੋਣੀ ਚਾਹੀਦੀ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਮੇਨ ਲੋਕੀ ਪਰੇਸ਼ਾਨ ਹੋ ਰਹੇ ਆ, ਕਿਉਂਕਿ ਇਹਦਾ ਕੰਮ ਹਾਲੇ ਲੰਬਾ ਚੱਲਣਾ, ਇਹ ਕੰਮ 2-4 ਦਿਨ ਦਾ ਜਾਂ ਸਾਲ ਦਾ ਤਾਂ ਨਹੀਂ ਹੈਗਾ, ਔਰ ਇਹ ਕਾਫੀ ਮੇਰਾ ਟਾਈਮ ਲੱਗੇਗਾ, ਪਰ ਇਹਦੇ ਕਰਕੇ ਜਿਹੜਾ ਸਾਡਾ ਪਿੰਡਾਂ ਦਾ ਨੁਕਸਾਨ ਹੋ ਰਿਹਾ ਨਾ, ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਉਹ ਕੰਮ ਹੋਣਾ ਚਾਹੀਦਾ।
ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ, ਜਿਹੜੇ ਆਮ ਲੋਕੀ ਪਰੇਸ਼ਾਨ ਹੋ ਰਹੇ ਆ, ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ, ਉਹ ਪਰੇਸ਼ਾਨੀ ਤੋਂ ਬਾਹਰ ਕੀਤਾ ਜਾਵੇ। ਜਿਹੜਾ ਪਿੰਡ ਦਾ ਇਹ ਰੋਡ ਆ, ਜਾਂਦੇ ਤਿੰਨ ਚਾਰ ਪਿੰਡਾਂ ਨੂੰ ਹੈਗਾ, ਇਹਨੂੰ ਰੋਡ ਨੂੰ ਬਹਾਲ ਕੀਤਾ ਜਾਵੇ ਤਾਂ ਜੋ ਆਵਾਜਾਈ ਜਿਹੜੀ ਉਹ ਵਧੀਆ ਤਰੀਕੇ ਨਾਲ ਚੱਲ ਸਕੇ।